ਇਹ ਵੀਰ ਜੀ CJF type ਦੇ ਬਲੇਡ ਨੇਗੇ।
ਠੀਕ ਹੈ ਜੀ।
ਇਹ ਹਾਂਜੀ, ਹੁਣ ਇਹ ਕੱਟ ਵਾਲਾ ਸਿਸਟਮ ਆ ਵੇਖੋ, ਜਦੋਂ ਇਹ ਚੱਲਦਾ ਹੈ।
ਦੇਈ ਜਾਂਦੇ ਸੀਗੇ ਉਹ। ਅੱਛਾ ਹਾਂਜੀ, ਠੀਕ ਹੈ। ਆਪਾਂ ਕਿਹੜੀ ਸੀਟ ਲਾ ਰਹੇ ਹਾਂਗੇ?
ਇਹ SS ਦੀ ਹੈ ਜੀ ਆਪਣੀ। ਪੰਨੇ ਨੀਵਾਂ ਕਰਨਾ ਜਾਂ ਉੱਚਾ ਕਰਨਾ ਤਾਂ ਆਪਾਂ ਨੇ ਇਹਦੀ ਵੀ ਐਡਜਸਟਮੈਂਟ ਕੀਤੀ ਹੋਈ ਹੈ।
ਓਕੇ,
ਪਿੱਛੇ ਆਪਣਾ ਜੈਕ ਲੱਗਿਆ ਹੈਗਾ, ਇਹਨੂੰ ਜਿੰਨਾ ਤੁਸੀਂ ਕੱਸ ਲਓਗੇ, ਠੀਕ ਹੈ ਜੀ, ਓਨਾ ਇਹ ਉੱਪਰ ਨੀਚੇ ਹੋ ਜਾਊਗਾ।
ਠੀਕ ਆ। ਕੀ ਹਾਲ ਆ ਹਰਵਿੰਦਰ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਹੋਰ ਠੀਕ ਠਾਕ?
Welcome ਜੀ ਤੁਹਾਡਾ ਦਸ਼ਮੇਸ਼ ਗਰੁੱਪ ਪਹੁੰਚਣ ਤੇ।
ਧੰਨਵਾਦ ਭਰਾ।
ਹੋਰ ਸੁਣਾਓ, ਵਧੀਆ ਜੀ, ਠੀਕ ਠਾਕ?
ਠੀਕ ਹੈ ਜੀ। ਹਾਂ ਵਧੀਆ ਭਰਾ, ਵਧੀਆ, ਠੀਕ ਠਾਕ। ਹਰਵਿੰਦਰ, ਅੱਜ ਆਪਾਂ ਨੂੰ ਸੁਪਰ ਸੀਡਰ ਬਾਰੇ ਜਾਣਕਾਰੀ ਦੇ। ਆਪਾਂ ਘੱਟ ਤੋਂ ਘੱਟ ਕਿੰਨੇ ਫੁੱਟ ਬਣਾਉਣੇ ਆ, ਵੱਧ ਤੋਂ ਵੱਧ ਕਿੰਨੇ ਫੁੱਟ ਬਣਾਉਣੇ ਆ, ਹਨਾ?
ਠੀਕ ਹੈ ਜੀ।
ਤੇ ਥੱਲੇ ਤੋਂ ਹੀ ਕਰੀਏ ਸ਼ੁਰੂ ਆਪਾਂ।
ਹਾਂਜੀ
ਜਿਹੜੇ ਬਲੇਡ ਨੇਗੇ ਹਰਵਿੰਦਰ, ਅੱਗੇ ਤਾਂ ਐਲ ਟਾਈਪ ਦੇ ਪੈਂਦੇ ਨੇ, ਇਹ ਕਿਹੜੇ ਟਾਈਪ ਦੇ ਬਲੇਡ ਨੇ?
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਵੀਰ ਜੀ CJF type ਦੇ ਬਲੇਡ ਨੇਗੇ।
ਠੀਕ ਹੈ ਜੀ।
ਇਹਦਾ ਸਭ ਤੋਂ ਵੱਡਾ ਫਾਇਦਾ ਇਹੀ ਹੈਗਾ, ਇਹ ਜਦੋਂ ਆਪਾਂ ਚੱਲਦਾ ਹੈ ਤਾਂ ਇਹਦੇ ਨਾਲ ਪਰਾਲੀ ਚੰਗੇ ਤਰੀਕੇ ਨਾਲ ਵੱਢੀ ਜਾਂਦੀ ਹੈ ਤੇ ਟਰੈਕਟਰ ਜ਼ੋਰ ਘੱਟ ਲੈਂਦਾ ਗਾ ਪੂਰ।
ਹਾਂਜੀ, ਜ਼ੋਰ ਵੀ ਘੱਟ ਲਊਗਾ ਤੇ ਸਫਾਈ ਵੀ ਵੱਧ ਦਊਗਾ।
ਹਾਂਜੀ, ਤੇ ਸਫਾਈ ਵੀ ਵਧੀਆ ਆਊਗੀ ਪੂਰੀ। ਹਾਂਜੀ, ਇਹ ਬਲੇਡਾਂ ਦੀ ਮੇਨ ਕੁਆਲਿਟੀ ਇਹੀ ਆ, ਵਧੀਆ ਆਪਣੇ ਹਾਈ ਕੁਆਲਿਟੀ ਦੇ ਬਲੇਡ ਨੇ ਜੀ ਪੂਰੇ।
ਠੀਕ ਆ,
ਠੀਕ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਕਿੱਲਿਆਂ ਦੀ ਇਹ ਕਟਾਈ ਕਰ ਦਿੰਦੇ ਨੇ?
ਵੇਖੋ ਜੀ, ਇਹ ਚੀਜ਼ ਕਰਦੇ ਵੀਰ ਜੀ ਮਿੱਟੀ ਤੇ ਡਿਪੈਂਡ, ਕਿਉਂਕਿ ਜਿੱਦਾਂ ਮਿੱਟੀ ਕਿੱਦਾਂ ਸਖਤ ਆ ਜਾਂ ਪੋਲੀ ਆ, ਉਹ ਚੀਜ਼ ਤੇ ਡਿਪੈਂਡ ਕਰਦੇ ਹੈਗੇ।
ਓਕੇ,
ਠੀਕ ਹੈ, ਉਹ ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੰਨੇ ਜ਼ਿਆਦਾ ਚੱਲਣਗੇ।
ਠੀਕ ਹੈ ਜੀ।
ਠੀਕ ਹੈ, ਮੇਨ ਗੱਲ ਵੀ ਇਹਦੀ ਇਹ ਆ ਸਭ ਤੋਂ ਬਲੇਡਾਂ ਦੀ ਖਾਸੀਅਤ ਵੀ ਇਹਨਾਂ ਦੀ ਸਫਾਈ ਵੀ ਬਹੁਤ ਜ਼ਿਆਦਾ ਔਰ ਟਰੈਕਟਰ ਵੀ ਰੈਲਾ ਚੱਲਦਾ ਇਹਦੇ ਨਾਲ।
ਠੀਕ, ਟਰੈਕਟਰ ਵੀ ਰੈਲਾ ਚੱਲਦਾ।
ਹਾਂਜੀ,
ਠੀਕ ਹੈ। ਆਪਾਂ ਕਿਹੜੀ ਸੀਟ ਲਾ ਰਹੇ ਹਾਂਗੇ?
ਇਹ SS ਦੀ ਹੈ ਜੀ ਆਪਣੀ, ਟਾਟਾ SS ਦੇ ਵਿੱਚ ਹੈ ਜਿਹੜੀ ਸੀਡ, ਉਹ ਸਾਰੀ 5 mm ਮੋਟੀ ਜਾ ਕੇ ਲੱਗ ਰਹੀ ਹੈ ਜੀ।
ਠੀਕ ਹੈ। ਅੱਛਾ, 5 mm ਮੋਟੀ ਆ ਗਈ।
ਹਾਂਜੀ ਹਾਂਜੀ,
ਠੀਕ ਹੈ ਜੀ। ਤਵੀਆਂ ਫਿਰ ਆਪਾਂ ਦੋਨੇ ਸਾਈਡਾਂ ਤੇ ਦਿੰਨੇ।
ਦੋਨੇ ਸਾਈਡਾਂ ਤੇ ਜੀ, ਦੋਨੇ ਸਾਈਡਾਂ ਤੇ ਡਬਲ, ਇੱਧਰ ਵੀ ਇੱਧਰ ਵੀ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਜਿਹੜੀ ਗੇਅਰ ਦੀ ਸੈਟਿੰਗ ਹੈ ਜੀ, ਉਹ ਆਪਾਂ ਟਰੈਕਟਰ ਦੇ ਹਿਸਾਬ ਨਾਲ ਸਾਰੀ ਕਰਕੇ ਦਿੰਨੇ ਆਂਗੇ।
ਅੱਛਾ ਜੀ,
ਹਾਂਜੀ, 55 ਪਾਵਰ ਘੱਟੋ ਘੱਟ 7 ਫੁੱਟੇ ਲਈ ਆਪਾਂ ਨੂੰ ਚਾਹੀਦਾ ਹੈਗਾ, 8 ਫੁੱਟੇ ਲਈ ਆਪਾਂ 65 ਪਾਵਰ ਟਰੈਕਟਰ ਹਾਊਸ ਪਾਵਰ ਦੀ ਰਿਕੁਆਇਰਮੈਂਟ ਕਰ ਰਹੇ ਹਾਂ, ਡਿਮਾਂਡ ਕਰ ਰਹੇ ਹਾਂ ਜੀ।
ਡਿਮਾਂਡ ਕਰਦੇ ਆ।
ਠੀਕ ਹੈ, ਉਹਦੇ ਹਿਸਾਬ ਨਾਲ ਆਪਾਂ ਸਾਰੀ ਸੈਟਿੰਗ ਕਰਕੇ ਦੇਵਾਂਗੇ ਜੀ।
ਠੀਕ ਆ, ਠੀਕ ਆ।
ਹਾਂਜੀ, ਇਹ 8 ਫੁੱਟ ਹੈ ਵੀਰ ਜੀ, ਇਹਦੇ ਚ 13 ਪੋਰ ਨੇਗੇ, ਇੱਕ ਪੋਰ ਸਾਈਡ ਵਾਲਾ ਆ ਜਾਂਦਾ ਗਾ।
ਇਹ ਕਿੰਨੇ ਫੁੱਟ ਆ ਗਿਆ? ਇਹ 8 ਫੁੱਟ। ਠੀਕ ਹੈ ਜੀ। ਓਕੇ, ਆਹਾ, ਠੀਕ,
ਹਾਂਜੀ, ਇਹ ਗਿਣਤੀ ਦੇ ਵਿੱਚ ਨਹੀਂ ਆਉਂਦਾ। ਇਹਦਾ ਜਿਹੜਾ ਬਕਸਾ ਉਹ ਉੱਪਰ ਵੀ ਆਪਾਂ ਨੇ ਅਲੱਗ ਬਣਾਇਆ ਹੋਇਆ, ਅੱਜ ਮੈਂ ਤੁਹਾਨੂੰ ਨਿਗਾਹ ਮਰਵਾਉਣਾਗਾ।
ਠੀਕ ਹੈ ਜੀ।
ਇਹ ਵੇਖੋ, ਹਾਂਜੀ, ਇਹ ਅਲੱਗ ਹੀ ਬਣਾਤਾ ਜੀ।
ਅੱਛਾ, ਆਹ ਅਲੱਗ ਹੀ ਬਣਾਤਾ।
ਜਿੱਦਾਂ ਤੁਸੀਂ ਨੇ ਵੱਟ ਦੇ ਕੋਲ ਬੀਜਣਾਗਾ ਇਹ, ਤਾਂ ਉਦੋਂ ਇਹ ਜਿੰਨਾ ਕਿ ਇਹ 'ਚ ਆਪਣੇ ਗੇੜਾ ਦੇਣਾਗਾ ਓਨਾ ਇਹ 'ਚ ਬੀਜ ਖਾਦ ਪੈ ਜਾਊਗਾ।
ਠੀਕ ਹੈ, ਹਾਂਜੀ, ਓਕੇ।
ਉਸ ਤੋਂ ਬਾਅਦ ਇਹਨੂੰ ਤੁਸੀਂ ਬੰਦ ਕਰ ਸਕਦੇ ਹੋਗੇ, ਬੰਦ ਹੋ ਜਾਂਦਾ।
ਅੱਛਾ, ਇਹ ਬੰਦ ਵੀ ਹੋ ਜਾਂਦਾ।
ਹਾਂਜੀ,
ਤੇ ਉਹ ਸਿਸਟਮ ਕਿੱਧਰ ਲਾਇਆ ਗਾ ਜੀ?
ਇਹ ਬਸ ਇਦਾਂ ਜੀ, ਇਹ ਬੀਜ ਜਿੰਨਾ ਕੁ ਪਾਉਣਾ ਤੁਸੀਂ ਉਹਨੇ ਕੁ ਲੋੜ ਮੁਤਾਬਕ ਪੈ ਜਾਊ।
ਅੱਛਾ, ਉਹਨਾਂ ਕੀ ਵੀ ਪਾਓ ਵੀ ਜਿੰਨਾ ਕੁ ਗੇੜਾ ਦੇਣਾਗਾ।
ਹਾਂਜੀ, ਗੇੜਾ ਦੇਣਾਗਾ ਆਪਾਂ।
ਠੀਕ ਹੈ, ਠੀਕ ਆ। ਵੀ ਇਹਨੂੰ ਨਾਲ ਦੀ ਜਿਵੇਂ ਦੂਜੇ ਆਪਾਂ ਭਰ ਲੈਨੇ ਆ ਖੇਲ, ਇਹਨੂੰ ਨਾ ਭਰੋ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਆ। ਤੇ
ਬਾਕੀ ਜੀ ਇਹਦੀ ਸਭ ਤੋਂ ਖਾਸੀਅਤ ਇਹ ਆ ਵੀ ਇਹ ਆਪਣੇ ਜਦੋਂ ਬੀ ਆਪਾਂ ਨੇ ਬੰਨਣਾ ਜਿੱਥੇ, ਉਸ ਤੋਂ ਬਾਅਦ ਇਹ ਲੌਕ ਹੋ ਜਾਂਦਾ ਸਾਰਾ ਇੱਦਾਂ।
ਹਾਂਜੀ ਹਾਂਜੀ, ਅੱਛਾ, ਲੌਕ ਹੋ ਜਾਂਦਾ।
ਹਾਂਜੀ, ਇਸ ਤੋਂ ਬਾਅਦ ਜਿੱਥੇ ਆ ਸਾਰਾ ਖਾਦ ਵਾਲਾ, ਬੀਜ ਵਾਲਾ, ਇਹ ਦੋਨੇ ਲੱਗੇ ਹੋਏ ਨੇ ਜੀ ਪਿੱਛੇ, ਠੀਕ ਹੈ, ਜਿਸ ਤੇ 2 ਤੇ 22 ਕਿਲੋ, 4 ਤੇ 44 ਕਿਲੋ, ਠੀਕ ਹੈ ਜੀ।
ਹਾਂਜੀ, ਠੀਕ ਆ।
ਉਸ ਤੋਂ ਬਾਅਦ ਇਹਨੂੰ ਬੰਨ੍ਹ ਕੇ ਆਪਾਂ ਪਿਸਤੌਲਾਂ ਦੀ ਸੈਟਿੰਗ ਕਰਕੇ ਇੱਥੋਂ ਐਡਜਸਟਮੈਂਟ ਕਰਕੇ, ਠੀਕ ਹੈ ਜੀ, ਇਹਨੂੰ ਬੰਨ੍ਹ ਲੈਣਾ ਪੂਰਾ, ਫਿਰ ਇਹ ਕਿਤੇ ਅੱਗੇ ਨਹੀਂ ਹਿਲਦੇ ਹੈਗੇ।
ਅੱਛਾ, ਠੀਕ, ਓਕੇ। ਅੱਛਾ ਹਰਮਿੰਦਰ, ਇਹ ਹੈਗਾ ਵੀ ਜੇ ਆਪਾਂ ਮੰਨ ਲਾ 2 ਤੇ ਕਰਤਾ ਤਾਂ ਇਹਨੇ 22 ਕਿਲੋ ਬੀਜ ਪਾਉਣਾ।
22 ਕਿਲੋ ਪਾਉਣਾ, ਹਾਂਜੀ। 4 ਤੇ ਕਰਤਾ 44 ਕਿਲੋ ਜੀ।
ਠੀਕ ਆ।
ਹਾਂਜੀ ਹਾਂਜੀ
1 ਤੇ ਕਰਤਾ ਤਾਂ 11 ਕਿਲੋ। ਠੀਕ ਆ। ਤੁਹਾਡਾ ਸਾਰੇ ਵੀਰਾਂ ਦਾ ਇੱਕੋ ਹੀ ਸਵਾਲ ਸੀਗਾ, ਮੀਟਰ ਲੱਗਾ ਹੁੰਦਾ ਵੀ ਇਹਦੇ ਕਿੰਨੇ ਕਿਲੋ ਪਾਉਂਦਾ।
ਹਾਂਜੀ
ਇਹ ਆਪਾਂ ਨੂੰ ਹਰਮਿੰਦਰ ਨੇ ਦੱਸਤਾ ਵੀ ਜੇ 1 ਤੇ ਕਰੋਗੇ ਤਾਂ 11 ਕਿਲੋ ਪਾਊ, 2 ਤੇ ਕਰੋਗੇ ਤਾਂ 44 ਕਿਲੋ ਪਾਊਗਾ।
ਹਾਂਜੀ। ਇਸ ਤਰ੍ਹਾਂ ਹੀ ਇਹ ਬੀਜ ਦਾ ਆ ਗਿਆ ਜੀ, ਅੱਗੇ ਇਹ ਖਾਦ ਦਾ ਲੱਗਿਆ ਹੈਗਾ ਜੀ, ਠੀਕ ਹੈ ਜੀ।
ਹਾਂਜੀ, ਓਕੇ,
ਇਹ ਵੀ ਖਾਦ ਤੇ ਇਦਾਂ ਹੀ ਹੈਗਾ ਜੀ।
ਉਨਾ ਹੀ ਪਾਊਗਾ।
ਹਾਂਜੀ, ਉਸ ਹਿਸਾਬ ਨਾਲ ਸਾਰੀ ਜਿੱਦਾਂ ਹੁਣ ਇੱਥੋਂ ਸ਼ੁਰੂ ਹੋ ਜਾਂਦਾ ਜੀ ਇਹ 2 ਤੇ 30 ਕਿਲੋ, 4 ਤੇ 60 ਕਿਲੋ, ਇਹ ਤੋਂ ਇਹਦੀ ਸੈਟਿੰਗ ਕਰ ਸਕਦੇ ਜੀ ਆਪਾਂ, ਠੀਕ ਹੈ ਜੀ।
ਠੀਕ ਆ, ਓਕੇ।
ਆ ਵੇਖੋ ਸਾਰਾ, ਠੀਕ ਹੈ ਜੀ, ਇਹ ਸਾਰਾ ਪੂਰਾ।
ਇਹ ਹਰਮਿੰਦਰ ਪੁੱਠੇ ਪਾਸੇ ਨੂੰ ਕੰਮ ਕਰਦਾ ਹੈ।
ਹਾਂਜੀ ਹਾਂਜੀ, ਇਧਰੋਂ ਕਰਦਾ ਇਹਦੇ, ਫਿਰ ਇਹਦਾ ਗੇੜਾ ਇਧਰ ਨੂੰ ਇਹਦੇ ਹਿਸਾਬ ਨਾਲ ਐਡਜਸਟਮੈਂਟ ਕੀਤੀ ਹੈ ਜੀ, ਠੀਕ ਹੈ।
ਓਕੇ,
ਇਸ ਤੋਂ ਇਹਦੀ ਖਾਦ ਜਿੰਨੇ ਤੁਸੀਂ ਨੇ ਸੈੱਟ ਕਰਨੀ ਹੈ ਉਹਨੇ ਤੈਨੂੰ ਬੰਨ ਲਓ ਇੱਥੇ ਜੀ, ਇਹ ਵੀ ਲੌਕ ਹੋ ਜਾਂਦਾ ਜੀ ਇੱਥੋਂ।
ਉਹਨੇ ਮੰਨ ਲਓ। ਓਕੇ, ਆ ਲੌਕ ਲੱਗ ਗਿਆ।
ਹਾਂਜੀ, ਲੌਕ ਲੱਗ ਗਿਆ।
ਹਰਮਿੰਦਰ, ਆਹ ਟਾਪਾ ਕਾਹਦੇ ਵਾਸਤੇ ਲਾਇਆ ਆਪਾਂ?
ਇਹ ਵੀਰ ਜੀ ਆਪਾਂ ਨੇ ਇੱਧਰ ਚੈਨ ਡਰਾਈਵ ਆ, ਜਿਹੜਾ ਪਿੱਛੇ ਰੂਲਾ ਚੱਲਦਾ ਸੈਂਟਰ ਵਾਲਾ, ਠੀਕ ਹੈ, ਉਹਦੇ ਵਾਸਤੇ ਆਪਾਂ ਨੇ ਚੈਨ ਪੂਰੀ ਮੋਟੀ ਹੈਵੀ ਡਿਊਟੀ ਦੇ ਵਿੱਚ ਲਾਈ ਹੀ ਹੈਗੀ।
ਓਕੇ, ਹਾਂਜੀ
ਕੋਈ ਆਪਣੀ ਚੈਨ ਦੀ ਹੁਣ ਤੱਕ ਜਦੋਂ ਦੇ ਕਿਸਾਨ ਵੀਰ ਚਲਾ ਰਹੇ ਨੇ ਉਦੋਂ ਦੀ ਕੋਈ ਇੱਕ ਵੀ ਕਿਸੇ ਦੀ ਪ੍ਰੋਬਲਮ ਨਹੀਂ ਹੈਗੀ ਇਸ ਚੀਜ਼ ਕੋਈ ਪ੍ਰੋਬਲਮ।
ਹਾਂਜੀ, ਕੋਈ ਪ੍ਰੋਬਲਮ ਨਹੀਂ ਆਈ। ਠੀਕ,
ਬਾਕੀ ਆ ਇਹਦੇ ਐਡਜਸਟਮੈਂਟ ਵਾਲਾ ਲਾਤਾ, ਜਿੱਦਾਂ ਚੈਨ ਢਿੱਲੀ ਹੁੰਦੀ ਹੈਗੀ ਤਾਂ ਆਪ ਹੀ ਆਟੋਮੈਟਿਕ ਆਈਡਲ ਕਹਿ ਸਕਦੇ ਆਂਗੇ ਇਹਨੂੰ, ਇਹ ਆਪ ਹੀ ਆਟੋਮੈਟਿਕ ਇਹਨੂੰ ਕਸੂਗਾ ਜੀ।
ਕਸੂਗਾ ਕੋਈ ਜਣੀ ਆਪਾਂ ਨੂੰ।
ਹਾਂਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਵੇਖੋ ਚੈਨ ਦੇਖੋ ਜੀ, ਹਾਂਜੀ, ਚੈਨ ਦੇਖੋ ਕਿੰਨੀ ਮੋਟੀ ਹੈ, ਹੈਵੀ ਦੇ ਵਿੱਚ ਪੂਰੀ।
ਅੱਛਾ, ਇੱਥੋਂ ਦੀ ਦਾ ਹੈਵੀ, ਬਹੁਤ ਹੈਵੀ ਆ।
ਹਾਂਜੀ, ਪੂਰੀ ਹੈਵੀ ਕੁਆਲਿਟੀ ਦੇ ਵਿੱਚ ਚੈਨ ਹੈਗੀ ਜੀ।
ਠੀਕ ਆ। ਦੋਸਤੋ, ਦਸ਼ਮੇਸ਼ ਦਾ ਪ੍ਰੋਡਕਟ ਐਵੇਂ ਨਹੀਂ ਕੋਈ ਕਹਿਣਾ ਵੀ ਜੇ ਇਹ 'ਚ ਕੋਈ ਗੱਲਬਾਤ ਆ, ਤਾਂਹੀਓ ਹਰੇਕ ਦੋਸਤ ਹੀ ਕਹਿੰਦਾ ਵੀ ਆਪਾਂ ਦਸ਼ਮੇਸ਼ ਦਾ ਹੀ ਸੀਡਰ ਲੈਣਾ।
ਹਾਂਜੀ, ਬਾਕੀ ਵੀਰ ਜੀ ਆਜੋ ਆਪਾਂ ਹੁਣ ਮੈਂ ਤੁਹਾਨੂੰ ਪਿੱਛੇ ਦੱਸ ਰਿਹਾ ਜਿੱਥਾਂ ਇਹ ਨਟ ਨੇ ਆਪਣੇ, ਜਿੱਥਾਂ ਕਿਸਾਨ ਵੀਰਾਂ ਨੂੰ ਕਈਆਂ ਨੂੰ ਨਹੀਂ ਪਤਾ ਲੱਗਦਾ ਵੀ ਆਪਾਂ ਨੇ ਨੀਵਾਂ ਕਰਨਾ ਜਾਂ ਉੱਚਾ ਕਰਨਾ, ਤਾਂ ਆਪਾਂ ਨੇ ਇਹਦੀ ਵੀ ਐਡਜਸਟਮੈਂਟ ਕੀਤੀ ਹੋਈ ਆ ਪਿੱਛੇ ਡਿਸਕਾਂ ਦੀ ਵੀ ਜੀ।
ਠੀਕ ਹੈ ਜੀ। ਹਾਂਜੀ, ਓਕੇ। ਡਿਸਕਾਂ ਦੀ ਵੀ ਠੀਕ।
ਹਾਂਜੀ, ਇੱਥੋਂ ਤੁਸੀਂ ਵੀ ਉੱਚਾ ਨੀਵਾਂ ਤੋਂ ਕਰ ਸਕਦੇ ਹੋਗੇ ਜਿੱਦਾਂ।
ਅੱਛਾ, ਵੀ ਉੱਚਾ ਕਰ ਲਓ, ਨੀਵਾਂ ਕਰ ਲਓ।
ਹਾਂਜੀ ਹਾਂਜੀ, ਇਹ ਐਡਜਸਟਮੈਂਟ ਹੈ ਜੀ ਇਹਨਾਂ ਦੀ ਆਪਣੀ ਡਿਸਕਾਂ ਦੀ ਪਿੱਛੋਂ, ਠੀਕ ਹੈ।
ਠੀਕ ਹੈ ਜੀ,
ਪਿੱਛੇ ਆ ਆਪਾਂ ਨੇ ਸੌਕਰ ਟਾਈਪ ਲਾਤਾ ਜੀ ਐਡਜਸਟੇਬਲ, ਠੀਕ ਹੈ।
ਠੀਕ ਆ,
ਆ ਪਿੱਛੇ ਆਪਣਾ ਜੈਕ ਲੱਗਿਆ ਹੈਗਾ, ਇਹਨੂੰ ਜਿੰਨਾ ਤੁਸੀਂ ਕੱਸ ਲਓਗੇ, ਠੀਕ ਹੈ ਜੀ, ਓਨਾ ਇਹ ਉੱਪਰ ਨੀਚੇ ਹੋ ਜਾਊਗਾ ਜੀ ਪਿਛਲਾ ਰੋਲਾ।
ਠੀਕ ਆ। ਉਹ ਰੂਲਾ ਵੀ ਇਹਦੀ ਐਡਜਸਟਮੈਂਟ ਵੀ ਕਰਤੀ,
ਹਾਂਜੀ, ਐਡਜਸਟਮੈਂਟ, ਹਾਂਜੀ, ਨਾਲੇ ਸੌਕਰ ਲਾਤਾ, ਇਹਦੇ ਵਿੱਚ ਚੱਲ ਪਾਤੀ ਜੀ ਆਪਾਂ ਨੇ।
ਚੱਲ ਪਾਤੀ ਆਟੋਮੈਟਿਕ, ਜਿੰਨਾ ਤਾਂ ਉਹਨੇ ਕਰਨਾ ਕਰਨਾ ਹੀ ਆ, ਬਾਕੀ ਮੰਨ ਲਾ ਵੀ ਆਪਾਂ ਇਹਦੇ ਨਾਲ ਵੀ ਕਰ ਸਕਦੇ ਹਾਂ।
ਹਾਂਜੀ, ਇਹਦੀ ਹਾਂਜੀ, ਉਹ ਪੱਕਾ ਬੰਨ ਸਕਦੇ ਇਹਨੂੰ, ਕਿੰਨੀ ਦਾਬ ਦੇਣੀ ਆਪਾਂ ਨੇ।
ਓਕੇ।
ਬਾਕੀ ਜਿਹੜਾ ਪਿੱਛੋਂ ਰੂਲਾ ਹੈਗਾ ਜੀ, ਉਹ ਵੀ ਆਪਣਾ ਪਿੱਛੋਂ ਕੱਟ ਵਾਲਾ ਕਰਤਾ ਵੀਰ ਜੀ ਆਪਾਂ ਨੇ।
ਅੱਛਾ, ਹਾਂਜੀ। ਅੱਛਾ, ਜਿਵੇਂ ਅੱਗੇ ਰੂਲੇ ਸਾਰੇ ਤੇ ਦਾਬ ਦੇਈ ਜਾਂਦੇ ਸੀਗੇ ਉਹ।
ਹਾਂਜੀ, ਹੁਣ ਇਹ ਕੱਟ ਵਾਲਾ ਸਿਸਟਮ ਆ ਵੇਖੋ, ਜਦੋਂ ਇਹ ਚੱਲਦਾ ਇਹਨੇ ਲਵੇ ਜਿੱਦਾਂ ਬੀ ਡਿੱਗ ਗਿਆ ਇੱਥੋਂ ਆ ਕੇ, ਠੀਕ ਹੈ ਜੀ, ਪਿਸਤੌਲ ਦੇ ਵਿੱਚ ਦੀ ਡਿਸਕ ਦੇ ਵਿੱਚ ਬੀ ਡਿੱਗਿਆ ਆ ਕੇ, ਖਾਦ ਡਿੱਗੀ, ਤੇ ਉਸ ਤੋਂ ਬਾਅਦ ਇਹਨੇ ਲਵੇ ਮਿੱਟੀ ਲਾ ਦੇਣੀ ਹੈ ਜੀ, ਵੀ ਆਪਣਾ ਜਲਦੀ ਨਿਕਲੂਗਾ।
ਅੱਛਾ, ਹਾਂਜੀ, ਹਾਂ ਹਾਂਜੀ, ਠੀਕ ਆ, ਮਿੱਟੀ ਲਾ ਦੇਣੀ ਆ, ਜਲਦੀ ਨਿਕਲੂਗਾ, ਜਿਵੇਂ ਅੱਗੇ ਲੇਟ ਹੋ ਜਾਂਦਾ ਸੀ ਵੀ ਨਿਕਲਣਾ।
ਹਾਂਜੀ ਜੀ।
ਠੀਕ ਆ। ਆ ਡਿਸਕਾਂ ਵੀ ਬਹੁਤ ਹੈਵੀ ਲਾਤੀਆਂ।
ਹਾਂਜੀ ਵੀਰ ਜੀ, ਇਹ ਵੀ ਆਪਣੀਆਂ ਸਟੀਲ ਦੇ ਵਿੱਚ ਨੇਗੀਆਂ ਜੀ ਪੂਰੀਆਂ।
ਠੀਕ ਆ।
ਹਾਂਜੀ, ਪੂਰੀਆਂ ਸਟੀਲ ਦੇ ਵਿੱਚ।
ਅੱਗੇ ਤਾਂ ਜਿਵੇਂ ਕੋਈ ਇੱਟ ਵੱਟਾ ਆ ਗਿਆ, ਉਹ ਡਿਸਕ ਵਿੰਗੀ ਹੋ ਜਾਂਦੀ ਸੀ।
ਹਾਂਜੀ, ਇਹ ਚੀਜ਼ ਦੀ ਕੋਈ ਦਿੱਕਤ ਨਹੀਂ ਜੀ ਹੁਣ। ਇਹ ਪੂਰੀ ਇੰਨੀ ਵਧੀਆ ਕੁਆਲਿਟੀ ਕਰਤੀ ਵੀ ਤੁਹਾਨੂੰ ਕੋਈ ਡਿਸਕ ਦੀ ਪਿੱਛੋਂ ਪ੍ਰੋਬਲਮ ਨਹੀਂ ਆਊਗੀ ਜੀ ਇਸ ਚੀਜ਼ ਦੀ, ਕੋਈ ਪ੍ਰੋਬਲਮ ਨਹੀਂ ਆਊਗੀ।
ਅੱਛਾ ਜੀ। ਅੱਛਾ, ਕੋਈ ਪ੍ਰੋਬਲਮ ਨਹੀਂ ਆਊ।
ਪੂਰਾ ਚੱਲਣ ਦੇ ਵਿੱਚ ਵੀ, ਸਫਾਈ ਦੇ ਪੱਖੋਂ ਵੀ ਪੂਰਾ 9 ਬਰ 9 ਆ ਜੀ ਪੂਰਾ।
ਠੀਕ ਠੀਕ ਆ।
ਹਾਂਜੀ
ਤੇ ਆ ਬਲੇਟਾਂ ਨਾਲ ਵੀ ਬਹੁਤ ਫਰਕ ਪੈ ਗਿਆ ਹਨਾ।
ਹਾਂਜੀ, ਪਿੱਛੇ ਆਪਾਂ ਨੇ ਇਹ ਫੱਟਾ ਦਿੱਤਾ ਹੋਇਆ ਹੈਗਾ ਜੀ ਸਟੈਂਡ, ਜਿਹਨੂੰ ਕਹਿ ਸਕਦੇ ਆ ਫੁੱਟ ਰੈਸਟ, ਤੇ ਇੱਥੇ ਚੜੋ ਆਸਾਨੀ ਦੇ ਨਾਲ, ਖਾਦ ਬੀਜ ਚ ਪਾਓ ਜੀ।
ਹਾਂ, ਚੜੋ ਪਾਓ। ਠੀਕ ਆ।
ਬਾਕੀ ਪਿਸਤੌਲ ਨੇ ਜੀ ਸਾਰੇ ਆਪਣੇ ਐਲੂਮੀਨੀਅਮ ਉਹਦੇ ਵਿੱਚ ਨੇਗੇ, ਠੀਕ ਹੈ ਜੀ, ਐਲੂਮੀਨੀਅਮ ਦੇ ਆ ਗਏ ਜੀ ਸਾਰੇ।
ਅੱਛਾ, ਇਹ ਐਲੂਮੀਨੀਅਮ ਦੇ ਆ ਗਏ। ਠੀਕ ਆ।
ਦੂਸਰੇ ਜਿਹੜਾ ਪਾਈਪ ਆ, ਹੁਣ ਆਪਾਂ ਨੇ ਡਰਿਲ ਦਾ ਉੱਪਰ ਨੂੰ ਸਾਈਜ਼ ਵਧਾਤਾ ਜੀ, ਬੀਜ ਸਿੱਧਾ ਖਾਦ ਪਿਸਤੌਲ ਦੇ ਵਿੱਚ ਡਿੱਗਦੀ ਆ, ਕੋਈ ਬੀਜ ਬੰਦ ਹੋਣ ਦੀ, ਕੋਈ ਖਾਦ ਬੰਦ ਹੋਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਹਾਂਜੀ, ਠੀਕ ਆ। ਜਿਵੇਂ ਅੱਗੇ ਪੈਪ ਥੱਲੇ ਜੇ ਡਿੱਗੀ ਜਾਂਦੇ ਹੁੰਦੇ ਸੀਗੇ।
ਹਾਂਜੀ, ਉਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਆ।
ਹਾਂਜੀ
ਇਹਦੇ ਨਾਲ ਫਿਰ ਹਰਵਿੰਦਰ ਕੋਈ ਫਰਕ ਪਾਇਆ ਜਿਹੜੇ ਅੱਗੇ ਬਲ ਜਾ ਪੈਂਦਾ ਸੀਗਾ?
ਹਾਂਜੀ ਵੀਰ ਜੀ, ਆਪਾਂ ਨੇ ਜਿਹੜੀ ਡਰਿਲ ਦੀ ਲੈਂਥ ਸੀਗੀ ਉੱਪਰ ਨੂੰ ਵਧਾਤੀ ਜੀ, ਉਚਾਈ ਉੱਪਰ ਨੂੰ ਕਰਤੀ ਜੀ, ਹੋਰ ਵਧਾਤੀ ਡਰਿਲ ਦੀ ਜੀ।
ਹਾਂਜੀ, ਉਹ ਉੱਪਰ ਨੂੰ। ਠੀਕ ਆ, ਓਕੇ।
ਹਾਂਜੀ,
ਤੇ ਗੇਅਰ ਕਿਹੜਾ ਲਾਉਣੇ ਆ ਫਿਰ ਆਪਾਂ?
ਗੇਅਰ ਆਪਾਂ ਮਲਟੀ ਸਪੀਡ ਲਾਉਣੇ ਆ ਜੀ, ਜਿਹੜੇ ਮਰਜ਼ੀ ਟਰੈਕਟਰ ਦੀ ਆਪਾਂ ਤੋਂ ਤੁਸੀਂ ਸੈਟਿੰਗ ਕਰਵਾ ਸਕਦੇ ਹੋ।
ਠੀਕ ਆ।
ਜੋ ਉਹਦੇ ਵੀ ਆਪਣਾ ਕਿਸਾਨ ਵੀਰ ਆਪਾਂ ਨੂੰ ਆ ਕੇ ਦੱਸੂਗਾ ਵੀ ਆਪਾਂ ਨੇ ਆਹ ਟਰੈਕਟਰ ਤੇ ਚਲਾਉਣਾ ਹੈਗਾ, ਪਾਵਰ ਉਹਦੀ ਜਿੱਦਾਂ 7 ਫੁੱਟ ਆ ਉਹਦੇ ਲਈ 55 ਪਾਵਰ ਹੋਣੀ ਚਾਹੀਦੀ ਹੈ, 8 ਫੁੱਟ ਆ ਤਾਂ ਉਹਦੇ ਲਈ 65 ਪਾਵਰ ਹੋਣੀ ਚਾਹੀਦੀ ਹੈ, ਠੀਕ ਹੈ।
ਹਾਂਜੀ ਹਾਂਜੀ, 65 ਪਾਵਰ ਹੋਣੀ ਚਾਹੀਦੀ ਆ।
ਉਹਦੀ 65 ਪਾਵਰ ਦੇ ਹਿਸਾਬ ਦੇ ਨਾਲ ਆਪਾਂ ਟਰੈਕਟਰ ਦੀ ਸਾਰੀ ਸੈਟਿੰਗ ਕਰਕੇ ਦੇਵਾਂਗੇ। ਬਾਕੀ ਸਾਡੀਆਂ ਸਰਵਿਸ ਵੈਨਾਂ ਫੀਲਡ ਦੇ ਵਿੱਚ ਹੁੰਦੀਆਂ ਨੇਗੀਆਂ ਜਦੋਂ ਵੀ।
ਉਹ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ, ਉਹ ਤਾਂ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ, ਬਹੁਤ ਜੀ
ਜਦੋਂ ਦਸਮੇਸ਼ ਦਾ ਕੋਈ ਇੰਪਲੀਮੈਂਟ ਲੈ ਗਏ ਤਾਂ ਸਰਵਿਸ ਤਾਂ ਜਾਣਾ ਹੀ ਜਾਣਾ ਹੈਗਾ, ਚਾਹੇ ਕੋਈ ਸੱਦੇ ਚਾਹੇ ਨਾ ਸੱਦੇ।
ਜੀ ਵੀਰ ਜੀ, ਜੀ ਬਿਲਕੁਲ ਜੀ, ਬਿਲਕੁਲ ਜੀ, ਜੀ
ਠੀਕ ਆ। ਇਹ ਤਾਂ ਦਸਮੇਸ਼ ਦੀ ਸਭ ਤੋਂ ਵੱਡੀ ਤੇ ਖਾਸੀਅਤ ਗੱਲ ਆ ਗਈ।
ਬਿਲਕੁਲ ਜੀ, ਬਿਲਕੁਲ ਵੀਰ ਜੀ।
ਠੀਕ ਆ ਜੀ। ਤੇ
ਬਾਕੀ ਪੂਰਾ ਸਾਰਾ ਪੇਂਟ ਦੀ ਕੁਆਲਿਟੀ ਜੀ ਆਪਣਾ ਪਾਊਡਰ ਕੋਟਿੰਗ ਪੇਂਟ ਆ ਪੂਰਾ, ਠੀਕ ਹੈ ਜੀ।
ਓਕੇ, ਇਹਦਾ ਦੇਖਿਆ ਕੱਲੇ ਕੱਲੇ ਆਈਟਮ ਨੂੰ ਪੇਂਟ ਹੁੰਦਾ ਹੈਗਾ।
ਤੇ ਹਾਂਜੀ, ਕੱਲੀ ਕੱਲੀ ਜਿਹੜੀ ਚੀਜ਼ ਆ ਗਈ, ਜਿੱਦਾਂ ਇਹ ਆਪਣੀ ਡਰਿਲ ਆ ਗਈ, ਇਹਦਾ ਵੀ ਜਿਹੜਾ ਉੱਪਰਲਾ ਆਪਣਾ ਮੇਨ ਢੱਕਣ ਆ ਉਹ ਵੀ ਕੱਲਾ ਪੇਂਟ ਹੁੰਦਾ ਹੀ ਨਹੀਂ ਹੈਗਾ ਵੀ ਸਾਰਾ ਇਕੱਠਾ ਹੋ ਜਾਊਗਾ।
ਹਾਂਜੀ ਹਾਂਜੀ, ਸਾਰੇ ਨੂੰ ਇਕੱਠਾ।
ਹਾਂਜੀ, ਹਰ ਇੱਕ ਚੀਜ਼ ਕੱਲਾ ਕੱਲਾ ਪੇਂਟ ਹੁੰਦੀ ਹੈ ਜੀ, ਫੇਰ ਕਿਤੇ ਜਾ ਕੇ ਫਿੱਟ ਹੁੰਦੀ ਹੈਗੀ
ਠੀਕ। ਉਹ ਤਾਂ ਹਰਵਿੰਦਰ, ਉਹ ਚੈਨ ਚੱਲ ਰਹੀ ਹੈਗੀ, ਚੈਨ ਤੇ ਕੱਲੀ ਕੱਲੀ ਚੀਜ਼ ਆਉਂਦੀ ਹੈ, ਕੱਲੀ ਕੱਲੀ ਫਿੱਟ ਕਰੀ ਜਾਂਦੇ ਨੇ ਤੇ ਜਿੱਦਾਂ ਕਲਰ ਹੋਇਆ ਵਿਆ।
ਜੀ। ਜੀ ਹਾਂਜੀ ਹਾਂਜੀ, ਇਹ ਆ ਗਿਆ ਆਪਣਾ ਚੱਕਾ, ਇਹਦੇ ਨਾਲ ਪਿਸਤੌਲ ਚੱਲਣੇ ਆ ਜੀ।
ਠੀਕ ਹੈ ਜੀ। ਤੇ ਠੀਕ, ਓਕੇ,
ਇਹਨੂੰ ਲਾ ਕੇ ਇਦਾਂ ਸਾਰੇ ਫਿੱਟ ਹੋ ਕੇ ਥੱਲੇ ਸਪਰਿੰਗ ਇਹਦੇ ਵਿੱਚ ਜਾ ਕੇ ਪੈ ਜਾਊਗਾ ਜੀ। ਇਹਦੇ ਨਾਲ ਹੀ ਇਹ ਪਿਸਤੌਲਾਂ ਦਾ ਸਾਰਾ ਵਰਕਿੰਗ ਇਹਦੇ ਚੱਕੇ ਦੇ ਨਾਲ ਹੋਣੀ ਹੈ ਜੀ, ਇਹਨੇ ਕਰਨੀ ਹੈ ਜੀ ਸਾਰੀ, ਠੀਕ ਹੈ ਜੀ।
ਠੀਕ, ਇਹਨੇ ਕਰਨਾਗਾ। ਠੀਕ ਆ। ਆ ਵੀ ਬਹੁਤ ਹੈਵੀ ਲੱਗਿਆਗਾ ਤੇ
ਪੂਰਾ ਹੈਵੀ ਹੈ ਜੀ ਵੀਰ ਜੀ, ਹਰ ਇੱਕ ਚੀਜ਼ ਆਪਣੀ ਪੂਰਾ ਮੇਨ ਜਿਹੜਾ ਸਾਡਾ ਕੰਪਨੀ ਦਾ ਪਰਪਸ ਆ ਜੀ, ਉਹ ਸਭ ਤੋਂ ਵੱਡਾ ਇਹੀ ਆ ਵੀ ਕਿਸਾਨ ਵੀਰ ਸਾਰੇ ਜਿਹੜਾ ਵੀ ਸਾਡੇ ਤੋਂ ਇੰਪਲੀਮੈਂਟ ਲੈ ਕੇ ਜਾਂਦਾ ਹਰ ਇੱਕ ਖੁਸ਼ ਹੋਵੇ।
ਖੁਸ਼ ਹੋਵੇ।
ਔਰ ਸਾਡੀ ਵੀ ਇਹੀ ਇੱਛਾ ਹੈਗੀ ਕਿ ਜਦੋਂ ਚੀਜ਼ ਅਸੀਂ ਵੇਚ ਦਈਏ, ਕੋਈ ਕਿਸਾਨ ਵੀਰ ਸਾਡੇ ਤੋਂ ਲੈ ਕੇ ਜਾਂਦਾ ਹੈਗਾ ਆ ਕੇ, ਤਾਂ ਉਸ ਨੂੰ ਸੇਲ ਪੱਖੋਂ ਔਰ ਸਰਵਿਸ ਪੱਖੋਂ ਪੂਰਾ ਖੁਸ਼ ਕਰਕੇ ਤੋਰੀਏ ਜੀ।
ਹਾਂਜੀ,
ਕਿਸੇ ਵੀ ਕਿਸਾਨ ਵੀਰ ਨੂੰ ਅਸੀਂ ਨਾਰਾਜ਼ ਨਾ ਕਰੀਏ।
ਨਾਰਾਜ਼ ਨਾ ਕਰੀਏ।
ਠੀਕ ਆ, ਇੱਧਰ ਆ ਗਿਆ ਗੇਅਰ ਹੈ।
ਹਾਂਜੀ, ਇਹ ਗੇਅਰ ਆ ਗਿਆ ਜੀ। ਉਧਰ ਪਰਲੇ ਪਾਸੇ ਜਿਹੜੀ ਰੂਲੇ ਨੂੰ ਚਲਾਉਣ ਲਈ ਚੈਨ ਡਰਾਈਵ ਆ ਗਈ, ਇੱਧਰ ਮੇਨ ਗੇਅਰ ਆ ਗਿਆ ਜੀ।
ਠੀਕ ਆ।
ਜੀ।
ਆ ਵੀ ਬਹੁਤ ਚੱਕਰ ਵੀ ਬਹੁਤ ਹੈਵੀ ਲਾਇਆਗਾ
ਪੂਰਾ ਜੀ, ਜਿੰਨਾ ਨਟ ਵੀ ਲੱਗਦਾ ਗਾ ਜੀ ਸਾਡਾ, ਉਹ ਵੀ ਪੂਰਾ ਹਾਈ ਕੁਆਲਿਟੀ ਦਾ ਔਰ ਪੇਂਟ ਹਾਈ ਕੁਆਲਿਟੀ ਦਾ, ਜਿੰਨਾ ਵੀ ਸਾਰਾ ਇਹਨੂੰ ਲੋਹਾ ਲੱਗਿਆ ਹੋਇਆ ਸਾਰਾ ਉਹ ਪੂਰਾ ਹੈਵੀ ਕੁਆਲਿਟੀ ਦਾ ਜੀ।
ਹਾਂਜੀ ਹਾਂਜੀ, ਹੈਵੀ ਕੁਆਲਿਟੀ ਦਾ ਹੀ ਲੱਗਿਆ।
ਹਾਂਜੀ,
ਆਹ ਦੇ ਲੈ, ਚਾਦਰ ਕੋਈ ਐ ਨਹੀਂ ਹੈਗੀ ਵੀ ਉਹੀ ਜੇ ਲਾਈ ਪਈ ਆ।
ਤੁਸੀਂ ਕਿਵੇਂ ਪੇਂਟ ਵੇਖੋ ਜੀ, ਤੁਹਾਡੇ ਸਾਹਮਣੇ ਆ ਕਿਤੇ ਵੀ ਜਿੱਦਾਂ ਹੱਥ ਫੇਰੋ ਐ ਪੂਰਾ।
ਪੇਂਟ ਪੇਂਟ ਦੱਸਦਾ ਵੀ ਪੇਂਟ ਹੋਇਆ ਨਹੀਂ।
ਹਾਂਜੀ, ਪੂਰਾ ਦੱਸਦਾ ਜੀ ਵੀ ਜੀ।
ਵਿੱਚ ਤਾਂ ਆਪਾਂ ਦੇਖਿਆ ਆਹ ਚੱਕਾ ਬਹੁਤ ਹੌਲਾ ਜਿਹਾ ਹੁੰਦਾ, ਕਰਚਿਆਂ ਤੇ ਆ ਕੇ ਉੱਠ ਖੜਦਾਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ।
ਹਾਂਜੀ, ਆਪਣਾ ਉਹ ਚੀਜ਼ ਦੀ ਕੋਈ ਤੁਹਾਨੂੰ ਦਿੱਕਤ ਨਹੀਂ ਆਊ। ਕੋਈ ਦਿੱਕਤ ਆਉਂਦੀ ਵੀ ਹੈ ਕਿਸਾਨ ਵੀਰ ਨੂੰ ਤਾਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਗਾ।
ਹਾਂਜੀ,
ਅਸੀਂ ਨਾਲ ਦੀ ਨਾਲ ਉਹਨਾਂ ਕੋਲ ਸਰਵਿਸ ਵੈਨ ਫੀਲਡ ਦੇ ਵਿੱਚ ਭੇਜ ਸਕਦੇ ਹਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ
ਕਿਸੇ ਵੀ ਕਿਸਾਨ ਵੀਰ ਨੂੰ ਕੋਈ ਦਿੱਕਤ ਆਉਂਦੀ ਹੈਗੀ, ਸਾਡੇ ਨਾਲ ਸਾਡਾ ਇਹਦਾ ਨੰਬਰ ਦਿੱਤਾ ਹੈ ਟੋਲ ਫ੍ਰੀ, ਆਹ ਸਟਿੱਕਰ ਲੱਗਿਆ ਜੀ ਉੱਪਰ।
ਠੀਕ, ਓਕੇ। ਇਹ ਇੱਕ ਹਰਵਿੰਦਰ ਦੱਸ ਵੀ ਦੇਈ ਆਪਣਾ ਟੋਲ ਫ੍ਰੀ ਨੰਬਰ ਕਿੰਨਾ ਗਾ।
ਠੀਕ ਹੈ ਜੀ। ਹਾਂਜੀ, ਦੇਖੋ 99155 ਜੀ 40726, 92170 02626, ਇਹ ਦੋ ਨੰਬਰ ਇਹਦੇ ਲੱਗੇ ਹੋਏ ਨੇ ਜੀ।
ਹਾਂ,
ਇਹਨਾਂ ਦੇ ਜਦੋਂ ਮਰਜ਼ੀ ਤੁਸੀਂ ਕਾਲ ਕਰੋ।
ਠੀਕ ਆ।
ਹਾਂਜੀ, ਅਸੀਂ ਕਿਸਾਨ ਜੀ।
ਹਰਵਿੰਦਰ, ਇੱਕ ਹੋਰ ਆ, ਜਿਵੇਂ ਹੁਣ ਮੰਨ ਲਓ ਆਪਾਂ ਸੁਪਰ ਸੀਡਰ ਲੈ ਲਿਆ,
ਹਾਂਜੀ ਵੀਰ ਜੀ।
ਵਿੱਚ ਆਪਾਂ ਨੂੰ ਨਾਲ ਰੂਟਾਵੇਟਰ ਰੱਖਣਾ ਪੈਂਦਾ, ਰੂਟਾਵੇਟਰ ਵੀ ਬਣ ਜਾਂਦਾ ਇਹਦਾ?
ਜੀ ਵੀਰ ਜੀ, ਤੁਹਾਡਾ ਬਹੁਤ ਵਧੀਆ ਸਵਾਲ ਆ।
ਹਾਂਜੀ
ਜਿਹੜਾ ਹਰ ਇੱਕ ਕਿਸਾਨ ਵੀਰ ਦੀ ਅੱਜ ਤੋਂ ਸਭ ਤੋਂ ਵੱਡੀ ਸਮੱਸਿਆ ਇਹੀ ਹੈ ਕਿ ਉਹਨੂੰ ਸੁਪਰ ਸੀਡਰ ਅਲੱਗ ਰੱਖਣਾ ਪੈਂਦਾ, ਰੋਟਾਵੀਟਰ ਅਲੱਗ ਰੱਖਣਾ ਪੈਂਦਾ।
ਹਾਂਜੀ, ਅਲੱਗ ਰੱਖਣਾ ਪੈਂਦਾ।
ਠੀਕ ਹੈ ਜੀ। ਪਰ ਇਹਦੇ ਵਿੱਚ ਸਾਡੇ ਜਿਹੜੀ ਮੈਨੇਜਮੈਂਟ ਆ, ਸਾਡੀ ਜਿਹੜੀ R&D team ਆ, ਉਹਨੇ ਬੜਾ ਸੁਖਾਲਾ ਕਰਤਾ।
ਹਾਂਜੀ,
ਦੋ ਨਟ ਆਹ ਨੇ ਜੀ, ਦੋ ਨਟ ਆਹ ਨੇ।
ਠੀਕ ਹੈ ਜੀ।
ਕਿਸਾਨ ਵੀਰਾਂ ਨੂੰ ਮੈਂ ਕਹੂੰਗਾ ਨਿਗਾਹ ਮਾਰੋ ਜੀ, ਦੋ ਨਟ ਆਹ ਨੇ ਜੀ, ਦੋ ਨਟ ਆਹ ਨੇ, ਇਹ ਚਾਰ ਨਟ ਨੇ ਜੀ ਦੋਨੇ ਪਾਸੇ। ਇਹ ਖੋਲ ਕੇ ਆਹ ਆਪਣੇ ਸਟੈਂਡ ਨੇ ਜੀ ਸਾਈਡ ਤੇ।
ਓਕੇ।
ਠੀਕ ਹੈ ਜੀ। ਇੱਧਰ ਇਹਦੇ ਚ ਸਟੈਂਡ ਫਿੱਟ ਹੋ ਜਾਂਦੇ ਨੇ ਜੀ।
ਅੱਛਾ, ਇੱਥੇ ਸਟੈਂਡ ਲੱਗ ਜਾਣਗੇ।
ਇੱਥੇ ਇੱਕ ਇੱਥੇ ਸਟੈਂਡ ਲੱਗ ਜੂਗਾ, ਇੱਕ ਦੂਸਰੇ ਪਾਸੇ ਸਟੈਂਡ ਲੱਗ ਜੂਗਾ, ਦੋ ਸਟੈਂਡ ਇੱਥੇ ਲੱਗ ਜਾਣਗੇ ਪਿੱਛੇ
ਠੀਕ ਹੈ। ਅੱਛਾ ਜੀ, ਇਹਦੇ ਰੂਲੇ ਦੇ ਥੱਲੇ।
ਇਹਦੇ ਰੂਲੇ ਦੇ ਥੱਲੇ ਜੀ।
ਓਕੇ
ਇਹ ਡਰਿੱਲ ਤੇ ਪਿੱਛੋਂ ਡਿਸਕਾਂ ਇਹ ਅਲੱਗ ਹੋ ਜਾਣਗੇ, ਰੋਟਾਵੀਟਰ ਬਾਹਰੇ ਨਿਕਲ ਜੂ।
ਓਕੇ।
ਹਾਂਜੀ
ਤੇ ਫਿਰ ਪੂਰੇ ਆਪਾਂ ਨੂੰ ਫੱਟਾ ਚਾਹੀਦਾ ਕਿ ਇਹੀ ਸਾਰੂ ਕੰਮ ਕਰੂ?
ਵੇਖੋ ਵੀਰ ਜੀ, ਐਦਾਂ ਚਲਾਉਣਾ ਤੁਸੀਂ ਚਲਾ ਸਕਦੇ ਹੋ। ਜੇ ਕੱਦੂ ਵੇਲੇ ਲੋੜ ਪਊਗੀ ਫੱਟੇ ਦੀ, ਜੇ ਤੁਸੀਂ ਨੇ ਲੈਣਾ ਤਾਂ ਡੈਂਪਰ ਕਿੱਟ ਅਲੱਗ ਤੋਂ ਤੁਸੀਂ ਲੈ ਸਕਦੇ ਹੋ ਸਾਡੋਂ, ਜਦੋਂ ਮਰਜ਼ੀ ਲਿਜਾ ਸਕਦੇ ਹੋ।
ਲੈ ਸਕਦੇ ਆਂਗੇ।
ਸਾਡੇ ਵੇਲੇ ਹਰ ਇੱਕ ਟਾਈਮ ਉਹ ਤਿਆਰ ਨੇ ਜੀ।
ਠੀਕ ਹੈ। ਜਿਵੇਂ ਮੰਨ ਲਓ ਆਪਾਂ ਪੱਠੇ ਪੁੱਠੇ ਬੀਜਣ ਦੀ ਵੱਡੀ ਸਮੱਸਿਆ ਆਉਂਦੀ ਆ, ਉਹ ਤੇ ਫੱਟੇ ਦੀ ਜ਼ਰੂਰਤ ਨਹੀਂ।
ਹਾਂਜੀ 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 ਹਾਂਜੀ, ਜ਼ਰੂਰਤ ਨਹੀਂ ਜੀ, ਇਦਾਂ ਚਲਾ ਸਕਦੇ ਹੋ ਤੁਸੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ।
ਕਿਸਾਨ ਵੀਰ ਬਹੁਤ ਚਲਾ ਰਹੇ ਨੇਗੇ, ਉਹ ਇਦਾਂ ਹੀ ਚੱਲੀ ਜਾ ਰਿਹਾ।
ਹਾਂਜੀ
ਜੇ ਕੋਈ ਤੁਹਾਨੂੰ ਫੱਟੇ ਦੀ ਲੋੜ ਪੈਂਦੀ ਆ ਤਾਂ ਤੁਸੀਂ ਜਦੋਂ ਲੈ ਕੇ ਜਾਣਾ, ਚਾਹੇ ਨਵਾਂ ਨਾਲ ਦੀ ਨਾਲ ਲੈ ਲਓ ਜੀ, ਅਗਰ ਬਾਅਦ ਦੇ ਵਿੱਚ ਲੈ ਕੇ ਜਾਣਾ ਤਾਂ ਬਾਅਦ ਦੇ, ਉਹਦਾ ਐਕਸਟਰਾ ਚਾਰਜ ਹੁੰਦਾ ਹੈਗਾ ਜੀ, ਉਹਦੇ ਪੈਸੇ ਅਲੱਗ ਨੇਗੇ।
ਹਾਂਜੀ, ਓਕੇ, ਉਹ ਅਲੱਗ ਲੱਗਣੀ ਨੇਗੇ ਜਦੋਂ ਹਨਾ ਚੀਜ਼ ਸਿਸਟਮ ਤੋਂ ਵੱਖਰਾ ਹੈਗਾ, ਕਿਉਂਕਿ ਆਪਾਂ ਲੈਣਾ ਤਾਂ ਸੁਪਰ ਸੀਡਰ ਆ, ਰੂਟਾਵੇਟਰ ਤਾਂ ਆਪਣਾ ਘਰੇ ਜਾ ਕੇ ਬਣ ਹੀ ਜਾਣਾ।
ਹਾਂਜੀ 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 ਜੀ ਵੀਰ ਜੀ। ਜੀ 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 ਜੀ,
1.25 ਲੱਖ ਰੁਪਏ ਦੀ ਆਪਣੀ ਬਚਤ ਆ।
ਬਚਦਾ ਜੀ, ਬਚਦਾ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਕਿੱਥੇ ਆਪਾਂ ਰੂਟਾਵੇਟਰ ਵੱਖਰਾ ਰੱਖਣਾ ਪੈਂਦਾ, ਸੁਪਰ ਸੀਡਰ ਵੱਖਰਾ ਰੱਖਣਾ ਪੈਂਦਾ।
ਸੁਪਰ ਹੀਟਰ ਰੱਖਣਾ ਮੈਂ ਰੱਖਣਾ ਪੈਂਦਾ, ਪਰ ਇਹ ਦੋਨੇ ਕੰਮ ਹੋ ਜਾਣਗੇ ਜੀ ਆਪਣੇ ਇਹਦੇ ਨਾਲ। ਰੂਟਾਵੀਟਰ ਵੀ ਤੁਸੀਂ ਇਹਨੂੰ ਵਰਤ ਸਕਦੇ ਹੋਗੇ ਤੇ ਸੁਪਰ ਸੀਡਰ ਤਾਂ ਹੈ ਹੀ ਹੈ ਜੀ।
ਠੀਕ ਹੈ, ਠੀਕ ਆ। ਨਾਲੇ ਕੋਈ ਬਾਹਲੀ ਵੱਡੀ ਨਹੀਂ, ਨਟ ਚਾਰ ਹੀ ਨੇ।
ਜਾਂ ਚਾਰ ਨਟ ਨੇ ਜੀ। ਕਿਸਾਨ ਵੀਰ, ਹਰ ਇੱਕ ਕਿਸਾਨ ਵੀਰ ਪੂਰੇ ਸੌਖੇ ਤਰੀਕੇ ਨਾਲ ਇਹਨੂੰ ਖੋਲ ਸਕਦਾ ਜੀ, ਸੌਖੇ ਤਰੀਕੇ ਨਾਲ ਇਹਨੂੰ ਫਿੱਟ ਕਰ ਸਕਦਾ।
ਹਾਂਜੀ, ਫਿੱਟ ਕਰ ਸਕਦਾ।
ਹਾਂਜੀ
ਜਦੋਂ ਕਣਕ ਬੀਜਣੀ ਆ ਉਦੋਂ ਚਾਰ ਨਟ ਪਾਓ, ਸੁਪਰ ਸੀਡਰ ਬਣਾ ਲਓ, ਨਹੀਂ ਰੂਟਾਵੀਟਰ ਆ ਗਏ।
ਹਾਂਜੀ, ਬਿਲਕੁਲ ਜੀ ਬਿਲਕੁਲ। ਬਾਕੀ ਜਿਹੜੇ ਪੂਰੇ ਆਪਾਂ ਨੇ ਪਾਈਪ ਨੇ ਜੀ, ਉਹ ਪੂਰੇ ਕੱਸ ਦਿੱਤੇ ਆ ਜੀ, ਪੂਰੇ ਟਾਈ ਬੈਂਡ ਲੱਗੇ ਹੋਏ ਹੈਗੇ, ਠੀਕ ਹੈ ਜੀ, ਕਲੰਪ ਲੱਗੇ ਹੋਏ ਹੈਗੇ, ਠੀਕ ਹੈ।
ਹਾਂਜੀ, ਓਕੇ, ਠੀਕ ਆ,
ਪੂਰੇ ਕਿਸਾਨ ਵੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ।
ਹਾਂਜੀ, ਪੂਰਾ ਸਾਡਾ ਮੇਨ ਮਕਸਦ ਇਹੀ ਹੈ ਜੀ, ਜੋ ਵੀ ਕਿਸਾਨ ਵੀਰ ਸਾਡੇ ਨਾਲ ਜੁੜਦਾ ਉਹ ਇੱਕ ਵਾਰੀ ਜੁੜਿਆ, ਉਹ ਲੰਮੇ ਸਮੇਂ ਤੱਕ ਜੁੜਿਆ ਰਹੇ ਜੀ।
ਹਾਂਜੀ, ਲੰਬੇ ਸਮੇਂ ਤੱਕ। ਇਹ ਸਹੀ ਗੱਲ ਆ। ਇਹ ਤਾਂ ਗੱਲ ਹਰਮਿੰਦਰ, ਮੈਂ 1998 ਚ ਆਪਦੇ ਵੱਡੇ ਵੀਰ ਜੀ ਨਾਲ ਆਉਂਦਾ ਹੁੰਦਾ ਸੀ ਉਦੋਂ ਆਪਾਂ 1998 ਚ ਕਮੈਨ ਲਈ ਸੀ ਦਸ਼ਮੇਸ਼ ਦੀ, ਟਰੈਕਟਰ ਵਾਲੀ।
ਵਾਹ ਜੀ ਵਾਹ, ਠੀਕ ਹੈ ਜੀ, ਠੀਕ ਹੈ ਜੀ,
ਆਪੇ ਅੱਜ ਤੱਕ ਆਪਾਂ ਨਾਲ ਹੀ ਜੁੜੇ ਹੋਏ ਆਂਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਠੀਕ ਆ, ਵੱਡੀ ਕਮੈਨ ਵੀ ਲੈ ਗਏ ਆਪਾਂ, ਉਹ ਵੀ ਚਲਾ ਲਈ,
ਠੀਕ, ਪਰਲੇ ਪਾਸੇ ਜਾਓ। ਠੀਕ ਹੈ ਜੀ,
ਵੱਡੀ ਕਮੈਨ ਵੀ ਚਲਾ ਲਈ ਹਨਾ।
ਹਾਂਜੀ,
ਤੂੜੀ ਵਾਲੇ ਰੀਪਰ ਤਾਂ ਪਤਾ ਨਹੀਂ ਆਪਾਂ ਕਿੰਨੇ ਕੁ ਚਲਾਏ ਨੇਗੇ।
ਠੀਕ ਹੈ ਜੀ।
ਤੇ ਹਰ ਪੱਖੋਂ ਯਾਰ ਇਹ ਤਾਂ ਇਹਨਾਂ ਦਾ ਪਹਿਲੇ ਦਿਨ ਤੋਂ ਹੀ ਇੱਕ ਪ੍ਰਣ ਕਰਿਆ ਵਿਆ ਵੀ ਮਾੜਾ ਸਮਾਨ ਨਹੀਂ ਲਾਉਣਾ ਹੈਗਾ ਤੇ ਸਮਾਨ ਪੂਰਾ ਟੌਪ ਦਾ ਹੀ ਲਾਉਣਾ।
ਨਹੀਂ ਜੀ, ਹਾਂ ਜੀ,
ਬਾਕੀ ਗੱਲ ਇੱਕ ਇਹ ਆ ਵੀ ਸੁਪਰ ਸੀਡਰ ਲਾ ਲਾ, ਹੋਰ ਕੋਈ ਆਈਟਮ ਲਾ ਲਾ, ਹਰ ਠੀਕ ਦਸ਼ਮੇਸ਼ ਦਸ਼ਮੇਸ਼ ਹੀ ਹੁੰਦੀ ਆ।
ਬਿਲਕੁਲ ਜੀ ਬਿਲਕੁਲ। ਹਾਂਜੀ, ਠੀਕ ਹੈ ਜੀ। ਹਾਂਜੀ, ਬਹੁਤ ਪਿਆਰ ਦੇ ਰਹੇ ਹੋ ਜੀ ਤੁਸੀਂ ਭਰਾ, ਔਰ ਕਿਸਾਨ ਵੀਰ ਸਾਡੇ ਬੜੇ ਜੁੜੇ ਰਹੇ ਸਾਡੇ ਨਾਲ, ਔਰ ਵਾਹਿਗੁਰੂ ਦੀ ਕਿਰਪਾ ਨਾਲ ਦਸ਼ਮੇਸ਼ ਗਰੁੱਪ ਦਾ ਸੁਪਰ ਸੀਡਰ ਵਿੱਚ ਪੂਰਾ ਨਾਮ ਬਣ ਚੁੱਕਿਆ ਜੀ।
ਠੀਕ ਆ ਕਿ ਨਹੀਂ? ਹਾਂਜੀ ਹਾਂਜੀ, ਪੂਰਾ ਨਾਮ ਬਣ ਚੁੱਕਿਆ,
ਠੀਕ ਹੈ ਜੀ। ਔਰ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਵਾਹਿਗੁਰੂ ਇਸ ਤਰ੍ਹਾਂ ਕਿਰਪਾ ਬਣਾਈ ਰੱਖੇ, ਦਿਨ ਦੁੱਗਣੀ ਰਾਤ ਚੌਗਣੀਆਂ ਹੋਰ ਤਰੱਕੀਆਂ ਤੇ ਕੰਪਨੀਆਂ ਕਰੇ
ਤਰੱਕੀਆਂ ਕਰੇ। ਹਾਂ, ਇਹ ਤਾਂ ਗੱਲ ਹੈਗੀ ਆ। ਭਰਾ ਨੇ ਆਪਣੇ ਮਨਜੀਤ ਹੋਣੀ ਆ, ਠੀਕ ਆ, ਆਪਣਾ ਭਰਾ ਗਾ, ਕਦੇ ਆਪਾਂ ਨੂੰ ਕਿਸੇ ਗੱਲ ਤੋਂ ਮੋੜਿਆ ਨਹੀਂ ਯਾਰ ਹਨਾ।
ਜੀ। ਹਾਂਜੀ,
ਤੇ ਸੁਪਰ ਸੀਡਰ ਲੈਣ ਆਏ, ਕਹਤਾ ਵੀ ਪਾ ਕੇ ਲੈ ਲੈ, ਤੇਰੀ ਕੰਪਨੀ ਹੈਗੀ।
ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ।
ਬਹੁਤ ਸੋਹਣਾ ਚੱਲਿਆਗਾ।
ਠੀਕ ਹੈ ਜੀ।
ਤੇ ਉਹ ਆ, ਇਹ ਤਾਂ Subsidy ਕਿੰਨੀ ਆਉਂਦੀ ਹੈਗੀ ਇਹ?
Subsidy ਵੀਰ ਜੀ ਜਿਹੜਾ ਪਹਿਲਾਂ ਆ ਰਹੀ ਸੀ ਉਹ 1,05,000 ਆ ਰਹੀ ਸੀ।
ਹਾਂਜੀ,
ਉਸ ਤੋਂ ਬਾਅਦ ਹੁਣ ਨਵੇਂ ਜਿਹੜੇ ਹੁਣ Subsidy ਆਈਆਂ ਨੇਗੇ ਜੀ, ਉਦੋਂ 1,20,000 ਰੁਪਏ Subsidy ਆਈ ਹੈ ਜੀ ਹੁਣ ਇਹਨਾਂ ਤੇ 20,000 Subsidy ਕਰ ਦਿੱਤੀ ਆ ਪੰਜਾਬ ਗਵਰਨਮੈਂਟ ਨੇ।
ਹੋਣ ਵਾਲਿਆਂ ਤੇ 1,20,000 ਰੁਪਈਆ। ਠੀਕ, ਠੀਕ ਆ,
ਔਰ ਇਹਦਾ ਨਾਲ ਇਸ ਸਿਸਟਮ ਇਹੀ ਹੈ ਜੀ, ਪਹਿਲਾਂ Subsidy ਕਿਸਾਨ ਨੇ ਅਪਲਾਈ ਕੀਤੀ ਹੋਣੀ ਚਾਹੀਦੀ ਆ, ਔਰ ਜਦੋਂ ਵੀ Subsidy ਅੱਗੇ ਖੁੱਲਦੀਆਂ ਨੇਗੀਆਂ, ਜੇ ਕੋਈ ਕਿਸਾਨ ਵੀਰ Subsidy ਅਪਲਾਈ ਕਰਾਉਣਾ ਵੀ ਚਾਹੁੰਦਾ ਤਾਂ ਉਹ ਇੱਥੇ ਮੇਰੇ ਨਾਲ ਸੰਪਰਕ ਕਰ ਸਕਦਾ ਹੈਗਾ।
ਓਕੇ। ਹਾਂਜੀ,
ਮੇਰਾ ਨੰਬਰ ਹੈ 98763 80726।
ਠੀਕ ਹੈ,
ਉਹ ਆਪਾਂ ਚਲਾ ਵੀ ਦੇਵਾਂਗੇ ਥੱਲੇ ਤੁਹਾਡੀ ਵੀਡੀਓ ਦੇ।
ਓਕੇ, ਠੀਕ ਹੈ।
ਉਹ ਮੇਰੇ ਨਾਲ ਜਦੋਂ ਵੀ ਮਰਜ਼ੀ ਸੰਪਰਕ ਕਰ ਸਕਦਾ, ਆਪਾਂ ਉਹਨਾਂ ਦੀ ਇੱਥੇ ਫ੍ਰੀ ਭਰਾਂਗੇ ਜੀ, ਕੋਈ ਪੈਸਾ ਵੀ ਨਹੀਂ ਲੈਂਦੇ ਆਪਾਂ ਕਿਸਾਨ ਵੀਰ ਤੋਂ ਕਿਸੇ ਤੋਂ।
ਹਾਂਜੀ, ਹਾਂ, ਲਾ ਦਾਂਗੇ। ਓਕੇ, ਠੀਕ ਆ,
ਉਹਨਾਂ ਦੀ Subsidy ਭਰਾਂਗੇ ਵੀ ਆਪਾਂ, ਔਰ ਜਦੋਂ ਨਿਕਲਿਆ ਹੀ ਉਹਦੇ ਨਾਲ ਆਪਣੀ ਇੰਪਲੀਮੈਂਟ ਵੀ ਆਪਾਂ ਆਪਣਾ ਸਬਸਿਡੀ ਜੀ।
ਇੰਪਲੀਮੈਂਟ ਵੀ ਆਪਣਾ ਦਵਾਂਗੇ। ਠੀਕ ਹੈ। ਇੱਕ ਹੋਰ ਦੱਸ ਹਰਮਿੰਦਰ ਗੱਲ ਵੀ ਬਹੁਤ ਬੰਦੇ ਭੁਲੇਖੇ 'ਚ ਨੇਗੇ, ਜਿਵੇਂ ਕਿਸੇ ਵੀਰ ਨੇ 7 ਫੁੱਟਾ ਰੂਟਾ ਸੁਪਰ ਸੀਡਰ ਲੈ ਲਿਆ, ਕਿਸੇ ਨੇ 8 ਲੈ ਲਿਆ, ਕੋਈ 9 ਵਾਲਾ ਵੀ ਆ ਜਾਂਦਾ ਹਨਾ, 10 ਵਾਲਾ ਵੀ ਆ ਜਾਂਦਾ।
ਹਾਂਜੀ ਹਾਂਜੀ ਜੀ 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 ਜੀ। ਹਾਂਜੀ।
ਜਿਹੜੀ Subsidy ਆ ਉਹ ਫੁੱਟਾਂ ਮੁਤਾਬਕ ਮਿਲਣੀ ਆ ਕਿ ਇੱਕੋ ਹੀ ਰੇਟ ਆ ਉਹਦਾ?
ਨਹੀਂ ਜੀ, ਉਹ ਵੀਰ ਜੀ ਚਾਹੇ ਤੁਸੀਂ 7 ਫੁੱਟਾ ਅਪਲਾਈ ਕਰ ਲਓ, ਚਾਹੇ 8 ਫੁੱਟਾ ਕਰ ਲਓ, ਚਾਹੇ 9 ਫੁੱਟਾ ਕਰ ਲਓ, ਚਾਹੇ 10 ਫੁੱਟਾ ਕਰ ਲਓ, ਜਿਹੜਾ ਮਰਜ਼ੀ ਅਪਲਾਈ ਕਰ ਲਓ, Subsidy ਤੁਹਾਨੂੰ 1,20,000 ਮਿਲਣੀ ਹੈ ਜਿਹੜੀ ਸੁਪਰ ਸੀਡਰ ਤੇ ਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਸੁਪਰ ਸੀਡਰ ਤੇ।
ਠੀਕ ਹੈ ਜੀ। ਜਿੱਦਾਂ ਕੋਈ ਆਪਣਾ ਹੋ ਗਿਆ ਚੌਪਰ ਵਗੈਰਾ, ਉਹ ਤੇ ਸਬਸਿਡੀ ਅਲੱਗ ਟਾਈਪ ਦੀ ਆਉਂਦੀ ਹੈ ਜੀ।
ਹਾਂ, ਓ
ਫਿਰ ਉਹ ਗਵਰਨਮੈਂਟ ਦੀ ਪਾਲਿਸੀਆਂ ਨੇਗੀਆਂ ਬਣਾਈਆਂ ਹੋਈਆਂ ਵੀ ਕਿੱਦਾਂ ਕਿਹੜੇ ਇੰਪਲੀਮੈਂਟ ਤੇ ਕਿੰਨੀ ਆਗੀ।
ਠੀਕ ਆ,
ਠੀਕ ਹੈ ਜੀ।
ਕਿੰਨੀ ਆਉਣੀ ਆ?
ਉਹ ਸਬਸਿਡੀ ਦੇ ਵਿੱਚ ਉਹ ਮੈਂਸ਼ਨ ਕਰਦੇ ਹੈਗੇ, ਜਦੋਂ ਨਿਕਲਦੀ ਹੈਗੀ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਇਹ ਤੇ 50% ਸਬਸਿਡੀ ਆ ਜਾਂ 80% ਗਰੁੱਪ, ਜਿੱਦਾਂ ਗਰੁੱਪ ਅਪਲਾਈ ਕਰਦੇ ਆ ਉਹ ਤੇ 80% ਸਬਸਿਡੀ ਹੁੰਦੀ ਹੈ ਜੀ।
ਹਾਂਜੀ, ਠੀਕ। ਅੱਛਾ, ਗਰੁੱਪ ਤੇ 80% ਆ।
ਉਹ ਗਵਰਨਮੈਂਟ ਦੀਆਂ, ਹਾਂਜੀ, ਗਵਰਨਮੈਂਟ ਦੀਆਂ ਹਦਾਇਤਾਂ ਨੇਗੀਆਂ, ਉਹਦੇ ਮੁਤਾਬਕ ਹੀ ਉਹ ਮਿਲਣੀ ਆ। ਉਹ 'ਚ ਆਪਣਾ ਨਹੀਂ ਕੋਈ ਵੀ ਹੈਗਾ ਵੀ ਆਪਾਂ ਨੇ ਕੰਪਨੀ ਵੱਲੋਂ ਕੋਈ ਕਰਨੀ ਆ ਵੀ ਕਿੰਨੀ ਮਿਲਣੀ ਆ, ਉਹ ਗਵਰਨਮੈਂਟ ਨੇ ਹੀ ਦੇਣੀ ਆ।
ਓਕੇ, ਠੀਕ ਠੀਕ ਆ।
ਹਾਂਜੀ
ਤੇ ਇੱਕ ਹੋਰ ਦੱਸ ਹਰਮਿੰਦਰ ਗੱਲ, ਜਿਵੇਂ ਹੁਣ ਮੰਨ ਲਓ ਐਤਕੀਂ ਸਬਸਿਡੀ ਲੰਘ ਗਈ, ਵਿੱਚ ਬਹੁਤ ਲੋਕ ਕਹਿੰਦੇ ਨੇ ਯਾਰ ਸੁਪਰ ਸੀਡਰ ਲੈ ਗਏ, ਇਹਦੀ ਬਿਲਿੰਗ ਹੁਣੀ ਹੋਊ ਕਿ ਜਦੋਂ ਸਬਸਿਡੀ ਮਿਲਣੀ ਆ ਉਦੋਂ ਹੋਊਗੀ?
ਹਾਂਜੀ। ਵੀਰ ਜੀ, ਇਹ ਵੀ ਤੁਹਾਡਾ ਬਹੁਤ ਵਧੀਆ ਸਵਾਲ ਆ।
ਹਾਂਜੀ,
ਦੇਖੋ, ਇਹਦੇ ਤੇ ਨਾ ਗਵਰਨਮੈਂਟ ਵੱਲੋਂ ਆਪਾਂ ਨੂੰ ਕੋਡ ਮਿਲਿਆ ਹੋਇਆ ਹੈਗਾ ਜਿਹੜਾ ਲੇਜ਼ਰ ਕਟਿੰਗ ਨਾਲ ਆਪਾਂ ਕਰ ਰਹੇ ਹਾਂ ਫਰਮ ਦਾ।
ਓਕੇ, ਠੀਕ ਆ।
ਠੀਕ ਹੈ। ਇਹ ਤੇ PU ਜਿੱਦਾਂ 451 3528, ਇਹ ਆਪਣਾ ਪ੍ਰੋਡਕਟ ਦਾ ਕੋਡ ਹੈ ਜੀ। ਇਹਦੇ ਨਾਲ ਇਹ ਸਾਲ ਆ ਗਿਆ ਜੀ 2025।
25
ਠੀਕ ਹੈ ਜੀ। ਜਿਹੜਾ ਬਿੱਲ ਆ ਵੀਰ ਜੀ ਉਹ 2025 ਦੇ ਵਿੱਚ ਹੀ ਕੱਟਿਆ ਜਾਣਾ, ਪਰ ਉਹ ਇਹ ਨਹੀਂ ਹੈਗਾ ਵੀ ਆਪਾਂ ਨੇ ਅੱਜ ਲੈ ਲਿਆ ਆਪਾਂ ਉਹਨੂੰ 2-3 ਮਹੀਨੇ ਛੱਡ ਸਕਦੇ ਹਾਂ। ਨਹੀਂ ਜੀ, ਇਹ ਸਾਡੀ ਕੰਪਨੀ ਦਾ ਰੂਲ ਹੈਗਾ, ਜਦੋਂ ਵੀ ਅਸੀਂ ਚੀਜ਼ ਸੇਲ ਕਰਤੀ ਅਸੀਂ ਉਸੇ ਦਿਨ ਨਾਲ ਦੀ ਨਾਲ ਉਹਦਾ ਬਿੱਲ ਕੱਟਦੇ ਹਾਂ ਜੀ, ਦੇਣਾ ਜੀ।
ਨਹੀਂ, ਬਿੱਲ ਦੇਣਾ ਹੀ ਦੇਣਾ ਗਾ।
ਕਿਉਂਕਿ ਅਸੀਂ ਕਿਸਾਨ ਵੀਰਾਂ ਨੂੰ ਕਿਸੇ ਹਨੇਰੇ 'ਚ ਨਹੀਂ ਰੱਖਣਾ ਚਾਹੁੰਦੇ, ਬਾਅਦ ਚੋਂ ਕੱਲ੍ਹ ਨੂੰ ਕਹਿਣ ਕਿਸਾਨ ਵੀਰ ਵੀ ਸਾਡੀ ਸਬਸਿਡੀ ਨਹੀਂ ਆਈ ਹੈਗੀ।
ਠੀਕ, ਹਾਂਜੀ,
ਠੀਕ ਆ, ਪਰ ਆਪਾਂ ਅਗਲੇ ਨੂੰ ਸਹੀ ਰਾਹ ਦੱਸੋ ਵੀ ਹਾਂ ਜੀ ਤੁਹਾਡਾ ਐਦਾਂ ਕਰਕੇ ਸਬਸਿਡੀ ਅਪਲਾਈ ਹੋਣੀ ਆ, ਐਵੇਂ ਤੁਹਾਨੂੰ ਮਿਲਣੀ ਆ।
ਠੀਕ ਹੈ ਜੀ, ਐਵੇਂ ਤੁਹਾਨੂੰ ਮਿਲਣੀ ਆ।
ਠੀਕ ਹੈ ਜੀ। ਉਹਦੇ ਜੀ ਹਾਂਜੀ
ਇਹ ਬਹੁਤ ਲੋਕ ਹਨੇਰੇ 'ਚ ਸੀ ਇਹ ਗੱਲ 'ਚ, ਆਲਾ ਕਹਿੰਦਾ ਯਾਰ ਬਿੱਲ ਉਦੋਂ ਕੱਟ ਕੇ ਦੇ ਤਾਂ ਦੁਬਾਰਾ ਹੀ ਤੁਰੇ ਫਿਰਦੇ ਨੇ ਬੰਦੇ।
ਹਾਂਜੀ ਹਾਂਜੀ। ਜਿਹੜਾ ਪੋਰਟਲ ਤੇ ਹੁਣ ਚੜਦਾ ਜੀ ਬਿੱਲ, ਉਹ ਸੇਮ ਡੇ ਦਾ ਚੜਦਾ ਜੀ। ਜਿਹੜੇ ਦਿਨ ਆਪਾਂ ਨੇ ਬਿੱਲ ਕੱਟਿਆ ਉਹੀ ਦਿਨ ਆਪਾਂ ਨੇ ਉਹ ਚਾੜਨਾ, ਉਸੇ ਦਿਨ ਜੀ।
ਠੀਕ ਆ, ਹਾਂਜੀ, ਚਾੜਨਾ ਗਾ ਉਸੇ ਦਿਨ ਹੀ। ਓਕੇ,
ਨਾਲ ਸੇਮ ਪ੍ਰੋਡਕਟ ਦੀ ਫੋਟੋ ਚੜਨੀ ਹੈਗੀ, ਜਿੱਦਾਂ ਸੁਪਰ ਹੀਟ ਆ ਤਾਂ ਸੁਪਰ ਹੀਟ ਦੀ ਚੜਨੀ ਆ, ਜਿੱਦਾਂ ਕੋਈ ਹੋਰ ਇੰਪਲੀਮੈਂਟ ਆ ਜਿਹੜਾ ਸਬਸਿਡੀ ਦੇ ਵਿੱਚ ਪਾਸ ਆ ਉਹਦੀ ਨਾਲ ਫੋਟੋ ਉਹਦੀ ਚੜਨੀ ਆ ਜੀ।
ਠੀਕ ਆ, ਹਾਂਜੀ ਹਾਂਜੀ, ਠੀਕ ਹੈ ਜੀ। ਦੋਸਤੋ, ਇਹ ਗੱਲਾਂ ਕਦੇ ਤੁਹਾਨੂੰ ਕਿਸੇ ਨੇ ਦੱਸੀਆਂ ਨਹੀਂ ਹੋਣੀਆਂ। ਅੱਜ ਆਪਾਂ ਹਰਮਿੰਦਰ ਤੋਂ ਕੱਲੀ ਕੱਲੀ ਗੱਲ ਪਤਾ ਕਰੀਏ ਵੀ ਸਬਸਿਡੀ ਕਿਹੜੇ ਹਿਸਾਬ ਨਾਲ ਅਪਲਾਈ ਹੋਊਗੀ। ਤੇ ਬਾਕੀ ਠੀਕ ਆ ਹਰਵਿੰਦਰ ਸਿੰਘ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਭਰਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਹਾਰਾਜ। ਤੁਹਾਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਵੀਰ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਰਾ। ਠੀਕ ਹੈ,
ਔਰ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਜਿਸ ਤਰ੍ਹਾਂ ਆਪ ਜੀ ਪਹਿਲਾਂ ਪਿਆਰ ਦੇ ਰਹੇ ਹੋ ਇਸੇ ਤਰ੍ਹਾਂ ਹੀ ਅੱਗੇ ਪਿਆਰ ਦਿੰਦੇ ਰਹੋ। ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਦਿੱਕਤ ਆ ਰਹੀ ਆ, ਕੋਈ ਸਰਵਿਸ ਪੱਖੋਂ, ਕੋਈ ਸੇਲ ਪੱਖੋਂ, ਤੁਸੀਂ ਸਾਡੀ ਸੇਲ ਟੀਮ ਨਾਲ ਜਾਂ ਸਾਡੇ ਸਰ ਨੇ ਉਹਨਾਂ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪ ਜੀ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਚੰਗੀ ਲੱਗੀ ਸ਼ੇਅਰ, ਕਮੈਂਟ, ਲਾਈਕ ਕਰਕੇ ਜਰੂਰ ਦੱਸਿਓ। ਕਮੈਂਟਾਂ 'ਚ ਸਾਡਾ ਹੌਸਲਾ ਵੱਧਦਾ ਗਾ ਵੀ ਯਾਰ ਸਾਡੀ ਵੀਡੀਓ ਚੰਗੀ ਲੱਗੀ ਹੈਗੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।